ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਪਹੁੰਚੇ ਬਰੇਟਾ ਵਿਖੇ ਤੇ ਕੋਲੇ ਹੈ ਮੰਦਿਰ ਬਾਈ, ਮਸ਼ਹੂਰ ਹੈ ਬਰੇਟਾ ਦੇ ਵਿੱਚ ਮੰਦਿਰ, ਤੇ ਉੱਥੇ ਦੁਕਾਨ ਹੈਗੀ ਆਪਣਾ ਧਰਮਪੁਰੇ ਵਾਲੇ ਬਾਲਾ ਜੀ। ਬਾਲਾ ਜੀ ਦੁਕਾਨ ਦਾ ਨਾਮ ਹੈ, ਧਰਮਪੁਰੇ ਵਾਲੇ ਦੀ ਦੁਕਾਨ ਹੈ ਬਾਈ। ਉਹਨਾਂ ਕੋਲੇ ਵੈਰਾਈਟੀ ਤੁਹਾਨੂੰ ਦੱਸਦੇ ਆ ਸਮਾਨ ਕੀ ਕੁਝ ਲਿਆ ਰੱਖਿਆ, ਗੀਜ਼ਰ ਲਿਆ ਰੱਖੇ ਨੇ ਬਾਈ, ਐਲ ਸੀ ਡੀਆਂ ਲਿਆ ਰੱਖੀਆਂ ਨੇ, ਮੋਬਾਈਲਾਂ ਦਾ ਵੀ ਕੰਮ ਕਰਦੇ ਆ ਬਾਈ ਹੋਰਾ। ਆਪਾਂ ਅੰਦਰ ਬਹਿ ਕੇ ਗੱਲਬਾਤ ਕਰਦੇ ਆ ਬਾਈ ਨਾਲ। ਆਜੋ। ਹੋਰ ਕੀ ਹਾਲ ਹੈ ਬਾਬੂ ਜੀ?
ਵਧੀਆ ਵੀਰ ਜੀ।
ਤੇ ਕੀ ਕੁਝ ਲਿਆ ਰੱਖਿਆ ਜੀ ਅੱਜ ਫਿਰ ਦੁਕਾਨ ਦੇ ਵਿੱਚ?
ਆਪਣੇ ਕੋਲ ਐਲ ਈ ਡੀ ਹੈ ਵੀਰ ਜੀ, ਗੀਜ਼ਰ ਹੈ can star ਦੇ ਅੱਠ ਸਾਲ ਦੀ ਵਾਰੰਟੀ ਵਾਲੇ, ਤੇ ਐਲ ਈ ਡੀ ਆਪਣੇ ਕੋਲ ਦੋ ਸਾਲ ਦੀ ਵਾਰੰਟੀ ਵਾਲੀ ਹੈ।
ਅੱਛਾ ਜੀ, ਐਲ ਈ ਡੀ ਦੀ ਕੰਪਨੀ ਕਿਹੜੀ ਹੈ ਜੀ?
ਐਲ ਈ ਡੀ ਆਪਣੇ ਕੋਲੇ ਲੋਇਡ ਦੀ ਵੀ ਮਿਲ ਜੂਗੀ, ਲੋਕਲ ਵੀ ਮਿਲ ਜੂਗੀ, ਦਿੱਲੀ ਮੇਡ ਵੀ ਮਿਲ ਜੂਗੀ, ਜਿਹੜੀ ਮਰਜ਼ੀ ਲੈ।
ਅੱਛਾ ਜੀ, ਇਹਨਾਂ ਦੀ ਵਾਰੰਟੀ ਵਗੈਰਾ ਹੈਗੀ ਹੈ ਜੀ ਸਾਰੀ?
ਦੋ ਸਾਲ ਦੀ ਵਾਰੰਟੀ ਨਾਲ ਹੈ ਵੀਰ ਜੀ। ਤੇ ਮਾਈਕਰੋਟੈਕ ਦੇ ਇਨਵਰਟਰ ਮਿਲ ਜਾਣਗੇ ਤਿੰਨ ਸਾਲ ਦੀ ਗਾਰੰਟੀ ਨਾਲ।
ਠੀਕ ਹੈ ਜੀ। ਮਾਈਕਰੋਟੈਕ ਯਾਨੀ ਕਿ ਪਹਿਲਾਂ ਜਦੋਂ ਚੱਲੇ ਚੱਲੇ ਸੀ ਨਾ ਇਨਵਰਟਰ ਬਹੁਤ ਜ਼ਿਆਦਾ ਚੱਲੀ ਇਹ ਕੰਪਨੀ।
ਸਭ ਤੋਂ ਵਧੀਆ ਬ੍ਰਾਂਡ ਵੀਰੇ ਮਾਈਕਰੋਟੈਕ ਹੈ ਇਸ ਟਾਈਮ ਤੇ।
ਠੀਕ ਹੈ ਜੀ।
ਤੇ
ਮਾਈਕਰੋਟੈਕ ਦੇ ਬ੍ਰਾਂਡ ਬਾਈ, ਜਿਹੜਾ ਪਹਿਲੀ ਵਾਰ ਕੰਪਨੀ ਆਈ ਹੈ ਨਾ, ਜਦੋਂ ਮਾਈਕਰੋਟੈਕ ਦੇ ਇਨਵਰਟਰ ਚੱਲੇ ਐ, ਬਹੁਤ ਵਧੀਆ ਢੰਗ ਨਾਲ ਵਿਕੇ ਆ ਤੇ ਇਹਨਾਂ ਨੇ ਜ਼ਿਆਦਾਤਰ ਮੰਨ ਕੇ ਚੱਲੋ ਹਰੇਕ ਘਰਾਂ ਦੇ ਵਿੱਚ ਮਾਈਕਰੋਟੈਕ ਹੀ ਲੱਗਿਆ ਹੁੰਦਾ ਸੀਗਾ। ਤੇ ਹੋਰ ਕੀ ਕੁਝ ਬਾਈ ਜੀ?
ਤੇ ਅਕਾਈ ਦੇ ਆਪਣੇ ਕੋਲ ਸਪੀਕਰ ਮਿਲ ਜਾਣਗੇ ਓਰੀਜਨਲ ਸਾਲ ਦੀ ਗਾਰੰਟੀ ਵਾਲੇ, ਠੀਕ ਹੈ।
ਅੱਛਾ ਜੀ,
ਤੇ ਆਪਣੇ ਕੋਲ ਟੈਕਨੋ, ਵੀਵੋ, ਓਪੋ, ਲਾਵਾ ਦੇ ਮੋਬਾਈਲ ਫੋਨ ਮਿਲ ਜਾਣਗੇ ਬਜਾਜ ਤੇ ਆਸਾਨ ਕਿਸ਼ਤਾਂ ਤੇ।
ਠੀਕ ਹੈ ਜੀ।
ਆਸਾਨ ਬਜਾਜ ਤੇ ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ, ਚਾਹੇ ਐਲ ਈ ਡੀ ਲੈ ਲਓ, ਚਾਹੇ ਕੂਲਰ ਲੈ ਲਓ, ਚਾਹੇ ਪੰਜ ਸੌ ਰੁਪਇਆ ਦੋ ਤੇ ਬਾਅਦ ਜੀ ਸਮਾਨ ਲੈ ਲਓ ਘਰੇ।
ਕਿੰਨੇ ਪੈਸੇ ਦੇ ਕੇ ਕਿਹੜੀ ਕਿਹੜੀ ਚੀਜ਼ ਲਿਆ ਬਾਈ ਜੀ? ਦੀਵਾਲੀ ਦਾ ਟਾਈਮ ਹੈ, ਜੇ ਕਿਸੇ ਭਰਾ ਨੇ ਕੋਈ ਵੀ ਚੀਜ਼ ਲੈਣੀ ਹੈ, ਫੋਨ ਲੈਣਾ ਹੈ, ਐਲ ਸੀ ਡੀ ਲੈਣੀ ਹੈ, ਗੀਜ਼ਰ ਲੈਣਾ ਹੈ, ਇਨਵਰਟਰ ਲੈਣਾ ਹੈ, ਜਾਂ ਆਪਾਂ ਕਹਿ ਦਿੰਦੇ ਹਾਂ ਮਿਊਜ਼ਿਕ ਸਿਸਟਮ ਲੈਣਾ ਹੈਗਾ, ਤਾਂ ਬਾਈ ਹੋਰ ਲਵੇ ਆ ਜਾਓ ਤੁਸੀਂ। ਧਰਮਪੁਰੇ ਵਾਲੇ ਦੀ ਦੁਕਾਨ ਹੈ ਮੰਦਿਰ ਦੇ ਲਵੇ, ਬਰੇਟਾ ਮੰਦਿਰ ਮਸ਼ਹੂਰ ਹੈ, ਉੱਥੇ ਧਰਮਪੁਰੇ ਵਾਲੇ ਦੀ ਬਾਲਾ ਜੀ ਦੁਕਾਨ ਹੈ। ਬਾਈ ਹੋਰਾਂ ਲਵੇ ਆ ਜਾਓ ਤੇ ਆਸਾਨ ਕਿਸ਼ਤਾਂ ਦੇ ਵੀ ਤੁਸੀਂ ਕੋਈ ਵੀ ਚੀਜ਼ ਲੈਣੀ ਹੈ ਆਸਾਨ ਕਿਸ਼ਤਾਂ ਤੇ ਲੈ ਸਕਦੇ ਹੋ। ਤੁਹਾਨੂੰ ਕਿਸ਼ਤਾਂ ਦੀਵਾਲੀ ਆਫਰ ਚੱਲ ਰਹੀ ਹੈ ਕੋਈ ਬਾਈ?
ਦੀਵਾਲੀ ਦੀਵਾਲੀ ਤੇ ਬਜਾਜ ਦੀਵਾਲੀ ਤੇ ਬਜਾਜ ਕਾਰਡ ਫ੍ਰੀ ਹੈ।
ਲਓ ਜੀ, ਬਜਾਜ ਕਾਰਡ ਦੀਵਾਲੀ ਤੇ ਫਰੀ ਹੈ, ਬਹੁਤ ਵਧੀਆ ਆਫਰ ਚੱਲ ਰਹੀ ਹੈ। ਤੁਸੀਂ ਦੁਕਾਨ ਤੇ ਵਿਜ਼ਿਟ ਕਰੋ, ਬਾਈ ਲਵੋ ਸਮਾਨ ਲਿਜਾ ਸਕਦੇ ਹੋ। ਤੇ ਤੁਹਾਡਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਅਠਾਨਵੇਂ ਸੱਤ ਸੌ ਚੁਰਾਸੀ ਜ਼ੀਰੋ ਜ਼ੀਰੋ ਅੱਠ ਸੌ ਇੱਕੀ।
ਇਹ ਫੋਨ ਨੰਬਰ ਤੁਸੀਂ ਲਾ ਕੇ ਬਾਈ ਦੁਕਾਨ ਤੇ ਪਹੁੰਚ ਸਕਦੇ ਹੋ ਜੇ ਕਈ ਵਾਰ ਤੁਹਾਨੂੰ ਦੁਕਾਨ ਨਹੀਂ ਲੱਭਦੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜੇ ਸਾਡੇ ਨਾਲ ਕੋਈ ਕੰਟੈਕਟ ਕਰਨਾ ਹੈ ਤਾਂ ਸਾਡਾ ਫੋਨ ਨੰਬਰ ਫੇਸਬੁੱਕ ਤੇ ਪਾਇਆ ਹੋਇਆ ਬਾਈ, ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ।